ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਰੱਬ ਸੋਹਣਾ ਅਹ, ਰਾਜਵੀਰ ਜਵੰਦੇ ਨੂੰ ਅਹ, ਜਲਦੀ ਤੋਂ ਜਲਦੀ ਸਿਹਤ ਤੰਦਰੁਸਤੀ ਅਹ, ਬਖਸ਼ੇ ਇਹਨਾਂ ਨੂੰ, ਠੀਕ ਹੈ, ਕਿਉਂਕਿ ਇਹਨਾਂ ਦਾ ਬਹੁਤ ਸਵੀਅਰ ਐਕਸੀਡੈਂਟ ਹੋਇਆ ਹੈ ਵੇ, ਠੀਕ ਹੈ, ਇਸ ਟਾਈਮ ਹਸਪਤਾਲ ਦੇ ਵਿੱਚ। ਜਿਵੇਂ ਕਿ ਅਸੀਂ ਆਪਣਾ ਮਨਕੀਰਤ ਔਲਖ ਦੀ ਵੀਡੀਓ ਦੇਖੀ ਸੀ ਤੇ ਉਹਨਾਂ ਦੇ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਮਨਕੀਰਤ ਔਲਖ ਸਾਹਿਬ ਜਿਹੜੇ ਨੇ ਆਪਣਾ ਉਹ ਅਹ, ਡਾਕਟਰ ਸਾਹਿਬ ਨੂੰ ਮਿਲ ਕੇ ਆਏ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਰੀੜ੍ਹ ਦੀ ਹੱਡੀ ਵੀ ਦੋ ਜਗ੍ਹਾ ਟੁੱਟੀ ਹੈ ਤੇ ਅਬ ਗਰਦ ਮਨਕਰਾ ਵੀ ਟੁੱਟਾ ਹੈ ਵੇ।
ਮਣਕਾ ਜਿਹੜਾ ਸਰਵਾਈਕਲ ਉਹਨਾਂ ਦੀ।
ਤੇ ਹੁਣ ਆਪਾਂ ਕੋਲ ਇੱਕ ਹੋਰ ਵੀਡੀਓ ਆਈ ਹੈ ਕਿ ਜਿਹਦੇ ਵਿੱਚ ਉਹਨਾਂ ਦੀ ਮਤਲਬ ਕਿ ਮੋਟਰਸਾਈਕਲ ਆਪਾਂ ਨੂੰ ਵੀ ਲੱਭ ਗਈ ਹੈ ਜਿੱਥੇ ਉਹਨਾਂ ਦਾ ਐਕਸੀਡੈਂਟ ਹੋਇਆ। ਇਹ ਕਹਿੰਦੇ ਨੇ
ਉਹਦੀ ਕੋਈ ਫੁਟੇਜ ਵਗੈਰਾ ਆਈ ਹੈ, ਉਹਦੇ ਬਾ- ਉਹਦੇ ਬਾਰੇ ਦੱਸਣ ਦੇ ਨੇ।
ਹਾਂ, ਕੋਈ ਪਸ਼ੂ ਵਗੈਰਾ ਲੜਦੇ ਪਏ ਸੀਗੇ ਤੇ ਇਹਨਾਂ ਦੀ ਫਿਰ ਆਪਣਾ ਕੋਈ ਮੋਟਰਸਾਈਕਲ ਕੰਟਰੋਲ ਨਹੀਂ ਹੋਈ ਹੈ ਤੇ ਇਹ ਜਾ ਕੇ ਫਿਰ ਕਿਸੇ ਤੀਸਰੀ ਸ਼ੈ ਦੇ ਵਿੱਚ ਵੱਜੇ ਸੀਗੇ। ਚਲੋ ਪਹਿਲੇ ਆਪਾਂ ਵੀਡੀਓ ਦੇਖ ਲਈਏ, ਫਿਰ ਆਪਾਂ ਇੱਥੇ ਗੱਲਬਾਤ ਕਰਦੇ ਹਾਂ।
ਹਾਦਸੇ ਦੇ ਨਾਲ ਜੁੜੀ ਹੋਈ ਇੱਕ ਵੀਡੀਓ ਸਾਹਮਣੇ ਆ ਰਹੀ ਹੈ। ਵੀਡੀਓ ਦੇ ਵਿੱਚ ਰਾਜਵੀਰ ਦਾ ਉਹ ਮੋਟਰਸਾਈਕਲ ਦਿਖਾਈ ਦੇ ਰਿਹਾ ਹੈ ਜਿਸ ਦੇ ਉੱਤੇ ਉਹ ਰਾਈਡ ਕਰ ਰਹੇ ਸੀ ਔਰ ਸ਼ਿਮਲਾ ਦੇ ਵੱਲ ਨੂੰ ਜਾ ਰਹੇ ਸੀ, ਪਰ ਰਾਸਤੇ ਦੇ ਵਿੱਚ ਹੀ ਬੱਦੀ ਦੇ ਨਜ਼ਦੀਕ ਔਰ ਪਰਵਾਣੂ ਦੇ ਨਜ਼ਦੀਕ ਉਹਨਾਂ ਦਾ ਇੱਕ ਹਾਦਸਾ ਹੋ ਜਾਂਦਾ ਹੈ। ਹਾਦਸੇ ਤੋਂ ਬਾਅਦ ਗੰਭੀਰ ਸੱਟਾਂ ਵੱਜਦੀਆਂ ਨੇ ਔਰ ਸੱਟਾਂ ਵੱਜਣ ਕਾਰਨ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਜਾਂਦਾ ਹੈ। ਸਿਰ ਔਰ ਰੀੜ੍ਹ ਦੀ ਹੱਡੀ ਦੇ ਵਿੱਚ ਕਾਫੀ ਜ਼ਿਆਦਾ ਸੱਟਾਂ ਵੱਜੀਆਂ ਨੇ, ਇਸ ਕਰਕੇ ਉਹਨਾਂ ਦੀ ਜਿਹੜੀ ਸਿਹਤ ਹੈ ਕਾਫੀ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ। ਲੇਕਿਨ ਹਾਦਸੇ ਤੋਂ ਕੁਝ ਘੰਟੇ ਬਾਅਦ ਹੁਣ ਉਹਨਾਂ ਦੀ ਉਸ ਜੋ ਮੋਟਰਸਾਈਕਲ ਹੈ, B M W company ਦੀ ਮੋਟਰਸਾਈਕਲ ਹੈ ਆਰ ਤੇਰਾਂ ਸੌ, ਤੇਰਾਂ ਸੌ ਸੀਸੀ ਦਾ ਉਹ ਇੰਜਨ ਹੈ, ਕਾਫੀ ਐਡਵੈਂਚਰ ਬਾਈਕ ਹੈ ਇਹ, ਐਡਵੈਂਚਰ ਬਾਈਕਸ ਦੇ ਕੈਟਾਗਰੀ ਦੇ ਵਿੱਚ ਆਉਂਦੀ ਹੈ, ਜਿਸ ਦੇ ਉੱਤੇ ਸਵਾਰ ਹੋ ਕੇ ਸ਼ਿਮਲਾ ਵੱਲ ਨੂੰ ਜਾ ਰਹੇ ਸੀ। ਔਰ ਇਹ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਜਦੋਂ ਉਹਨਾਂ ਦਾ ਹਾਦਸੇ ਦਾ ਸ਼ਿਕਾਰ ਹੋਏ ਤਾਂ ਰਸਤੇ ਦੇ ਵਿੱਚ ਦੋ ਪਸ਼ੂ ਆਪਸ ਦੇ ਵਿੱਚ ਲੜਾਈ ਕਰ ਰਹੇ ਸੀ ਤੇ ਇਸ ਕਰਕੇ ਉਹਨਾਂ ਦੀ ਜੋ ਬਾਈਕ ਹੈ ਉਹ ਆਪਣਾ ਬੈਲੈਂਸ ਖੋ ਬੈਠਦੀ ਹੈ ਔਰ ਇੱਕ ਹੋਰ ਤੀਸਰੀ ਗੱਡੀ ਦੇ ਵਿੱਚ ਜਾ ਕੇ ਟਕਰਾ ਜਾਂਦੀ ਹੈ। ਹਾਦਸਾ ਕਿੰਨਾ ਭਿਆਨਕ ਹੁੰਦਾ ਹੈ, ਕਿੰਨਾ ਜ਼ਬਰਦਸਤ ਹੁੰਦਾ ਹੈ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਵਕਤ ਹਾਲਤ ਕਾਫੀ ਜ਼ਿਆਦਾ ਗੰਭੀਰ ਬਣੀ ਹੋਈ ਹੈ ਰਾਜਵੀਰ ਜਵੰਦਾ ਦੀ ਔਰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਨਿਗਰਾਨੀ ਹੇਠ ਨੇ। ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਸਿਹਤ ਵਿੱਚ ਸੁਧਾਰ ਹੋਵੇ, ਲੇਕਿਨ ਜਿਸ ਤਰੀਕੇ ਦਾ ਭਿਆਨਕ ਹਾਦਸਾ ਹੋਇਆ ਉਸ ਤੋਂ ਬਾਅਦ ਉਸ ਥਾਂ ਦੇ ਉੱਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਸੜਕ ਦੇ ਇੱਕ ਕਿਨਾਰੇ ਦੇ ਉੱਤੇ ਉਹਨਾਂ ਦੀ ਜੋ ਬਾਈਕ ਹੈ B M W R ਤੇਰਾਂ ਸੌ ਕਿਸ ਤਰੀਕੇ ਨਾਲ ਸੜਕ ਦੇ ਕਿਨਾਰੇ ਤੇ ਡਿੱਗੀ ਪਈ ਹੈ। ਕੁਝ ਲੋਕ ਮੌਕੇ ਤੇ ਵੀਡੀਓ ਵੀ ਬਣਾ ਰਹੇ ਨੇ ਔਰ ਵੀਡੀਓ ਬਣਾ ਰਹੇ ਨੇ ਜਿਹੜੇ ਲੋਕ ਉਹੀ ਸਭ ਕੁਝ ਬੋਲ ਕੇ ਦੱਸ ਰਹੇ ਨੇ, ਉਹ ਮੈਂ ਤੁਹਾਨੂੰ ਅੱਗੇ ਦੱਸ ਰਿਹਾ ਕਿ ਹੋਇਆ ਕੀ ਹੈ। ਦਰਅਸਲ ਹੋਇਆ ਕੁਝ ਇਸ ਤਰੀਕੇ ਨਾਲ ਹੈ, ਜਦੋਂ ਰਾਜਵੀਰ ਬਾਈਕ ਚਲਾ ਰਹੇ ਸੀ ਤਾਂ ਦੋ ਪਸ਼ੂ ਆਪਸ ਦੇ ਵਿੱਚ ਲੜਾਈ ਕਰ ਰਹੇ ਹੁੰਦੇ ਨੇ ਤੇ ਇਸ ਕਰਕੇ ਉਹਨਾਂ ਦਾ ਬੈਲੈਂਸ ਵਿਗੜ ਜਾਂਦਾ ਹੈ ਕਾਫੀ। ਇੱਕਦਮ ਹੀ ਉਹਨਾਂ ਦੀ ਮੋਟਰਸਾਈਕਲ ਅੱਗੇ ਉਹ ਲੜਦੇ ਹੋਏ ਪਸ਼ੂ ਆ ਜਾਂਦੇ ਨੇ ਤੇ ਜਦੋਂ ਬਾਈਕ ਦਾ ਉਹਨਾਂ ਦਾ ਜੋ ਬੈਲੈਂਸ ਵਿਗੜਦਾ ਹੈ ਤਾਂ ਅੱਗੇ ਜਾ ਕੇ ਇੱਕ ਹੋਰ ਤੀਸਰੀ ਕਾਰ ਦੇ ਨਾਲ ਟਕਰਾ ਜਾਂਦੇ ਨੇ। ਕਾਰ ਦੇ ਨਾਲ ਟੱਕਰ ਇੰਨੀ ਭਿਆਨਕ ਹੁੰਦੀ ਹੈ ਕਿ ਉਹ ਸੜਕ ਤੇ ਡਿੱਗ ਪੈਂਦੇ ਨੇ। ਉਸ ਤੋਂ ਬਾਅਦ ਕੁਝ ਵੀ ਨਹੀਂ ਪਤਾ, ਸਿਰਫ ਜਿਹੜੇ ਆਲੇ ਦੁਆਲੇ ਲੋਕ ਹੁੰਦੇ ਨੇ ਉਹ ਮੌਕੇ ਤੇ ਪਹੁੰਚਦੇ ਨੇ, ਹਿਲਾਉਣ ਦੀ ਕੋਸ਼ਿਸ਼ ਕਰਦੇ ਨੇ, ਪਾਣੀ ਪਿਆਉਣ ਦੀ ਕੋਸ਼ਿਸ਼ ਕਰਦੇ ਨੇ, ਲੇਕਿਨ ਸੁੱਧ-ਬੁੱਧ ਖੋ ਬੈਠਦੇ ਨੇ ਕਿਉਂਕਿ ਸੱਟਾਂ ਕਾਫੀ ਜ਼ਿਆਦਾ ਗੰਭੀਰ ਲੱਗੀਆਂ ਸੀ ਤੇ ਉਸ ਤੋਂ ਬਾਅਦ ਫੌਰੀ ਤੌਰ ਦੇ ਉੱਤੇ ਉਹਨਾਂ ਨੂੰ ਹਸਪਤਾਲ ਭੇਜਿਆ ਜਾਂਦਾ ਹੈ। ਹਾਂ, ਵੀਡੀਓ ਦੇ ਵਿੱਚ ਕੁਝ ਲੋਕ ਕਹਿ ਰਹੇ ਨੇ ਕਿ ਮੋਹਾਲੀ ਦੇ ਛੇ ਫੇਜ਼ ਦੇ ਵਿੱਚ ਉਹਨਾਂ ਨੂੰ ਭੇਜਿਆ ਗਿਆ ਸੀ, ਲੇਕਿਨ ਹੁਣ ਜਿਹੜੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਉਹ ਫੋਰਟਿਸ ਹਸਪਤਾਲ ਦੀਆਂ ਨੇ। ਹੋ ਸਕਦਾ ਹੈ ਉਹਨਾਂ ਨੂੰ ਹੋਰ ਚੰਗੇ ਇਲਾਜ ਦੇ ਲਈ ਉਸ ਤੋਂ ਬਾਅਦ ਹਸਪਤਾਲ ਰੈਫਰ ਕਰਤਾ ਹੋਵੇ ਫੋਰਟਿਸ, ਇਸ ਦੇ ਲਈ ਉਹ ਇਸ ਵਕਤ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਔਰ ਆ ਦੋ ਤਸਵੀਰਾਂ ਤੁਸੀਂ ਦੇਖ ਲਓ, ਇੱਕ ਰਾਜਵੀਰ ਜਵੰਦਾ ਦੀ ਉਹ ਤਸਵੀਰ ਹੈ ਜਦੋਂ ਬਾਈਕਿੰਗ ਦਾ ਕਿਉਂਕਿ ਸ਼ੌਕੀਨ ਰੱਖਦੇ ਨੇ, ਟੂਰਿੰਗ ਬਾਈਕਸ ਨੇ ਉਹਨਾਂ ਕੋਲ ਤੇ ਬਾਈਕ ਚਲਾ ਰਹੇ ਨੇ, ਔਰ ਦੂਸਰੀ ਤਸਵੀਰ ਉਹ ਹੈ ਜਦੋਂ ਉਹਨਾਂ ਦੀ ਬਾਈਕ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਤਾਂ ਲਗਾਤਾਰ ਐਸੇ ਟ੍ਰਿਪਸ ਲਗਾਉਂਦੇ ਰਹਿੰਦੇ ਸੀ ਰਾਜਵੀਰ ਔਰ ਜਿੱਥੇ ਵੀ ਜਾਂਦੇ ਸੀ ਆਪਣੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪੋਸਟ ਕਰਦੇ ਸੀ। ਚਾਹਣ ਵਾਲੇ ਉਹਨਾਂ ਦੇ ਕਾਫੀ ਵੱਡੀ ਸੰਖਿਆ ਦੇ ਵਿੱਚ ਨੇ, ਭਾਵੇਂ ਉਹਨਾਂ ਨੂੰ ਗੀਤਾਂ ਦੇ ਰਾਹੀਂ ਪਸੰਦ ਕਰਦੇ ਲੋਕ ਹੋਣ, ਫਿਲਮਾਂ ਦੇ ਰਾਹੀਂ, ਅਦਾਕਾਰੀ ਰਾਹੀਂ ਪਸੰਦ ਕਰਦੇ ਹੋਣ, ਜਾਂ ਫਿਰ ਇਸ ਤਰੀਕੇ ਦੇ ਵਲੌਗਸ ਜਾਂ ਸ਼ਾਰਟ ਵਲੌਗਸ ਬਣਾਉਂਦੇ ਨੇ, ਤਾਂ ਲੋਕ ਕਾਫੀ ਜ਼ਿਆਦਾ ਉਹਨਾਂ ਨੂੰ ਪਸੰਦ ਕਰਦੇ ਸੀ। ਉਹ ਤਸਵੀਰਾਂ ਅਸੀਂ ਤੁਹਾਨੂੰ ਐਕਸਕਲੂਸਿਵ ਇਸ ਵਕਤ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਬੱਦੀ ਦੇ ਕੋਲ ਉਹਨਾਂ ਦੀ ਮੋਟਰਸਾਈਕਲ ਹਾਦਸੇ ਦਾ ਸ਼ਿਕਾਰ ਹੈ ਔਰ ਸੜਕ ਦੇ ਇੱਕ ਕਿਨਾਰੇ ਦੇ ਉੱਤੇ ਡਿੱਗੀ ਹੋਈ ਹੈ। ਸਾਈਡ ਪਾਈਨਰਸ ਲੱਗੇ ਹੋਏ ਨੇ, ਇਹਨਾਂ ਦੇ ਵਿੱਚ ਹੀ ਆਪਣਾ ਟੂਰਿੰਗ ਦੇ ਗੈਜਟਸ ਸਮਾਨ ਰੱਖ ਕੇ ਲਗਾਤਾਰ ਪਹਾੜਾਂ ਦੇ ਵਿੱਚ ਇਸ ਤਰੀਕੇ ਨਾਲ ਰਾਈਡ ਵਗੈਰਾ ਕਰਦੇ ਹੁੰਦੇ ਸੀ। ਪਰ ਅੱਜ ਸ਼ਾਇਦ ਕਿਸਮਤ ਉਹਨਾਂ ਦੀ ਇੰਨੀ ਚੰਗੀ ਨਹੀਂ ਸੀ ਜਿੰਨੀ ਹਮੇਸ਼ਾ ਪਹਿਲਾਂ ਰਹਿੰਦੀ ਹੈ, ਕਿਉਂਕਿ ਅੱਜ ਹਾਦਸੇ ਦਾ ਸ਼ਿਕਾਰ ਹੋ ਗਏ ਨੇ। B M W R ਤੇਰਾਂ ਸੌ ਦੀ, ਆਰ ਤੇਰਾਂ ਸੌ ਯਾਨੀ ਕਿ ਤੇਰਾਂ ਸੌ ਸੀਸੀ ਦੇ ਇੰਜਨ ਵਾਲੀ ਇਹ ਇੱਕ ਹਾਈ ਪਰਫਾਰਮੈਂਸ ਬਾਈਕ ਹੈ ਜਿਸ ਦੇ ਉੱਤੇ ਸਵਾਰ ਹੋ ਕੇ ਉਹ ਸ਼ਿਮਲਾ ਦੇ ਵੱਲ ਜਾ ਰਹੇ ਸੀ, ਪਰ ਬੱਦੀ ਦੇ ਨਜ਼ਦੀਕ ਉਹਨਾਂ ਦੀ ਬਾਈਕ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਔਰ
ਓਏ ਹੋਏ ਹੋਏ ਹੋਏ। ਅੱਛਾ, ਤੁਸੀਂ ਇਹ ਦੇਖੋ ਕਿ ਵਾਕਈ ਜਿਹੜੇ ਟੂਰ ਵਗੈਰਾ ਕਰਦੇ ਨੇ ਨਾ, ਇਹਨਾਂ ਨੇ ਵਾਕਈ ਬਹੁਤ ਤਗੜੀਆਂ, ਕਿਉਂਕਿ
ਹੈ ਵੀ। ਅੱਛਾ, ਸਾਡੇ ਇੱਥੇ ਹਜ਼ਾਰ ਸੀਸੀ ਦੀ ਕਾਰ ਹੁੰਦੀ ਹੈ ਵੈਗਨਾਰ ਜਿਹੜੀ ਹੈ ਨਾ,
ਹਜ਼ਾਰ ਸੀਸੀ ਆਲਟੋ, ਛੇ ਸੌ ਸੱਠ ਸੀਸੀ, ਠੀਕ ਹੈ, ਮਹਿਰਾਨ ਜਿਹੜੀ ਹੈ, ਮਹਿਰਾਨ ਜਿਹੜੀ ਤੇਰਾਂ ਸੌ ਸੀਸੀ, ਸਮਝ ਲਓ ਕਿ ਹੋਂਡਾ ਸਿਟੀ, ਹੋਂਡਾ ਸਿਟੀ ਤੇਰਾਂ ਸੌ ਸੀਸੀ, ਜੀ ਐਲ ਆਈ ਮਤਲਬ ਕਿ ਜਿਹੜੀ ਆ ਟੋਯੋਟਾ ਕੰਪਨੀ ਦੀ ਜਿਹੜੀ ਗੱਡੀ ਹੈ ਉਹ ਤੇਰਾਂ ਸੌ ਸੀਸੀ, ਤੇ ਉਹਨਾਂ ਕੋਲ ਤੇਰਾਂ ਸੌ ਸੀਸੀ।
ਉਹਨਾਂ ਕੋਲ ਤੇਰਾਂ ਸੌ ਸੀਸੀ, ਮਤਲਬ ਉਹ
ਇਸ ਸੀਸੀ ਬੇਸਿਕਲੀ ਕਿਹਾ ਜਾਂਦਾ ਇੰਜਨ ਨੂੰ, ਹਾਰਸ ਪਾਵਰ ਜਿਹੜੀ ਹੁੰਦੀ ਹੈ, ਪਾਵਰ ਹੁੰਦੀ, ਕਿਉਂਕਿ ਬੇਸਿਕਲੀ ਜਦੋਂ ਬੰਦਾ ਨਾ ਮਤਲਬ ਕਿ ਦਾ ਸ਼ੌਕ ਹੋਵੇ ਨਾ ਟੂਰ ਵਗੈਰਾ ਦਾ, ਤੇ ਉਹਨੇ ਮਤਲਬ ਕਿ ਤਗੜੀ ਬਾਈਕ ਰੱਖੀ ਹੁੰਦੀ ਹੈ।
ਹਾਂ
ਕਿਉਂ? ਕਿਸੇ ਟਾਈਮ ਪਹਾੜਾਂ ਦੇ ਉੱਤੇ ਤੁਹਾਡੇ ਕੋਲ ਵੇਖਿਆ ਨਾ ਚੜਾਈਆਂ ਵੀ ਚੜ੍ਹਨੀਆਂ ਪੈਂਦੀਆਂ ਨੇ, ਤੇ ਤੁਹਾਡੇ ਕੋਲ ਜਿੱਡੀ ਅੱਛੀ ਬਾਈਕ ਹੋਏਗੀ, ਜਿੱਡੀ ਅੱਛੀ ਤਗੜੀ ਗੱਡੀ ਹੋਏਗੀ, ਉਹ ਫਿਰ ਮਤਲਬ ਕਿ ਜ਼ੋਰ ਘੱਟ ਲਏਗੀ ਤੇ ਈਜ਼ੀਲੀ ਚੜ੍ਹ ਜਾਏਗੀ।
ਹਮ।
ਇਸ ਗੱਲੋਂ ਇਹਨਾਂ ਨੇ ਪਹਾੜੀ ਵਗੈਰਾ ਏਰੀਆ ਤੇ
ਹਾਂ, ਨਹੀਂ, ਅਸੀਂ ਉੱਥੇ ਵੀ ਰਸਤੇ 'ਚ ਵੀ ਵੇਖਿਆ ਸੀ ਕਿ ਜਿਹੜੇ ਬਾਈਕਰ ਸਨ ਉਹਨਾਂ ਕੋਲ ਬਹੁਤ ਹੈਵੀ ਹੈਵੀ ਬਾਈਕਾਂ ਸਨ, ਤਗੜੀਆਂ ਬਾਈਕਾਂ।
ਬੜੀਆਂ ਤਗੜੀਆਂ ਤਗੜੀਆਂ ਮਿਨੀਮਮ ਹੁਣ ਸਾਡੇ ਵਾਲੇ ਪਾਸੇ ਜਿਹੜਾ ਲੋਕ ਜਾਂਦੇ ਨੇ ਨਾ, ਉਹ ਕਹਿੰਦੇ ਨੇ ਕਿ ਮਿਨੀਮਮ ਡੇਢ ਸੌ ਸੀਸੀ ਹੋਵੇ ਮੋਟਰਸਾਈਕਲ ਤੁਹਾਡੇ ਕੋਲ, ਕਿਉਂਕਿ ਸਾਡੇ ਕੋਲ ਤੇ ਐਡੀਆਂ ਤਗੜੀਆਂ ਬਾਈਕਾਂ ਹੈ ਹੀ ਨਹੀਂ ਹੈ, ਹੋਣਗੀਆਂ ਵੀ ਤੇ ਇੱਕ ਚੰਦ ਇੱਕ ਲੋਕਾਂ ਕੋਲ ਹੋਣਗੀਆਂ, ਠੀਕ ਹੈ,
ਕਰੋੜਾਂ ਰੁਪਈਆ, ਅਰਬਾਂ ਰੁਪਈਆ। ਅੱਜ ਅਸੀਂ ਜਦੋਂ ਉੱਥੇ ਗਏ ਸਾਂ ਤੇ ਉੱਥੇ ਕਰੋੜਾਂ ਦੇ ਹਿਸਾਬ ਨਾਲ ਉਹਨਾਂ ਦੇ ਡੇਢ ਡੇਢ ਕਰੋੜ, ਦੋ ਦੋ ਕਰੋੜ ਦੀ ਉਹਦੀ ਉਹ ਉਹ ਲੱਗੀ ਹੋਈ ਸੀ, ਐਗਜ਼ੀਬਿਸ਼ਨ ਲੱਗੀ ਹੋਈ।
ਹੈਵੀ ਬਾਈਕਾਂ ਦੀ।
ਬਾਕੀ ਦੂਸਰੀ ਤਰਫ ਗੱਲ ਕਰੀਏ ਕਿ ਰਾਜਵੀਰ ਵੀਰੇ ਬਾਰੇ ਤੇ ਵਾਕਈ ਹੀ ਬਹੁਤ ਵੱਡਾ ਦੁੱਖ ਹੈ ਤੇ ਇੱਕ ਸਦਮਾ ਹੈ ਕਿ ਇੱਕ ਵੇਖੋ ਕਿ ਘਰੋਂ ਵੇਖੋ ਤੁਸੀਂ, ਇਹ ਬੰਦੇ ਦਾ ਇੱਕ ਮਿੰਟ ਦਾ ਨਹੀਂ ਪਤਾ ਹੈ ਕਿ ਬੰਦੇ ਨਾਲ ਕੀ ਕੀ ਹੋ ਜਾਣਾ ਵਾ।
ਭਰੋਸਾ ਹੀ ਨਹੀਂ ਹੈ ਕਿਸੇ ਨੇ।
ਘਰੋਂ ਸੋਹਣਾ ਬੜਾ ਨਿਕਲਿਆ ਹੋਏਗਾ, ਪਤਾ ਨਹੀਂ ਹੁਣ ਕਿੱਥੇ ਅਮ, ਜਾਂ ਮੈਨੂੰ ਲੱਗਦਾ ਘੁੰਮਣ ਫਿਰਨ ਹੀ ਚੱਲੇ ਹੋਣਗੇ, ਸ਼ਿਮਲਾ ਵਾਲੀ ਸਾਈਡ ਤੇ ਗਏ ਨੇ ਤੇ ਉਹਨਾਂ ਨੇ ਰਸ- ਦੱਸਿਆ ਕਿ ਬਦੀ ਦੇ ਨਜ਼ਦੀਕ ਦੋ ਪਸ਼ੂ ਜਿਹੜੇ ਨੇ ਆਪਸ 'ਚ ਲੜਦੇ ਲੜਦੇ ਬਿਲਕੁਲ ਸਾਹਮਣੇ।
ਜ਼ਾਹਰੀ ਗੱਲ ਉਧਰ ਬੱਦੀ ਵਾਲੇ ਪਾਸੇ ਗਏ ਨੇ ਨਾ।
ਇੱਕ ਬੰਦਾ ਹੁੰਦਾ ਕਿ ਆਪਣੇ ਧਿਆਨ ਨਾਲ ਬਾਈਕ ਦੀ ਸਪੀਡ ਲੈ ਕੇ ਜਾਂਦੇ ਆ ਤੇ ਉਹਦੇ ਅੱਗੇ ਯਕਦਮ ਕੋਈ ਚੀਜ਼ ਆ ਜਾਂਦੀ ਹੈ ਤੇ ਫਿਰ ਉਹ ਬੈਲੈਂਸ ਜਿਹੜਾ ਉਹ ਨਹੀਂ ਉਹਨਾਂ ਕੋਲ ਕਵਰ ਹੋਇਆ ਤੇ ਦੂਸਰੀ ਗੱਡੀ 'ਚ ਜਾ ਕੇ ਉਹ ਵੱਜੇ ਨੇ ਤੇ ਇੰਜਰੀਜ਼ ਕੋਈ ਥੋੜੀਆਂ ਨਹੀਂ ਹੋਈਆਂ, ਬਹੁਤ ਜ਼ਿਆਦਾ ਮੇਜਰ ਕਿਸਮ ਦੀਆਂ ਉਹਨੂੰ ਇੰਜਰੀਜ਼ ਹੋਈਆਂ ਨੇ।
ਹਾਂ, ਅੱਛਾ, ਇਹੋ ਜਿਹੇ ਹਾਦਸਾ ਬਹੁਤ ਜ਼ਿਆਦਾ ਹੁੰਦੇ ਨੇ। ਹਾਂ, ਉਹ ਜ਼ਿਆਦਾ ਨੁਕਸਾਨ।
ਦੋ ਜਗ੍ਹਾ ਤੋਂ ਸਪਾਈਨਲ ਕਾਰਡ ਟੁੱਟ ਗਈ ਹੋਈ ਜਿਹਨੂੰ ਰੀੜ੍ਹ ਦੀ ਹੱਡੀ, ਇੱਕ ਜਗ੍ਹਾ ਤੋਂ ਕਹਿੰਦੇ ਸਰਵਾਈਕਲ, ਇੱਕ ਮਣਕੇ।
ਇਹ ਵੀ ਖਤਮ ਹੋ ਗਈ, ਟੁੱਟ ਗਈ ਹੋਈ ਆ। ਦੂਸਰਾ ਕਿਹਾ ਜਾਂਦਾ ਕਿ ਉਹ ਵੈਂਟੀਲੇਟਰ ਦੇ ਉੱਤੇ ਨੇ, ਜਿਹੜਾ ਕਿ ਬਹੁਤ ਹੀ ਜ਼ਿਆਦਾ ਸੀਰੀਅਸ ਹਾਲਤ ਵਿੱਚ ਨੇ।
ਅੱਛਾ, ਇੱਕ ਨਾ ਮਤਲਬ ਕਿ ਵੈਂਟ ਦੇ ਉੱਤੇ ਅਹ, ਚਲੋ ਇੰਨਾ ਕੁ ਤਾਂ ਸਾਨੂੰ ਵੀ ਪਤਾ ਕਿ ਜਿਹੜਾ ਵੈਂਟ ਤੇ ਜਾਵੇ, ਸਮਝ ਲਓ ਕਿ ਉਹਦਾ ਮਸਨੂਈ ਸਾਹ ਹੁੰਦਾ ਹੈ। ਮਤਲਬ ਉਹਦੇ ਵਿੱਚ ਅਹ, ਡਾਕਟਰ ਲਾਜਵਾਬ ਹੋ ਜਾਂਦੇ ਨੇ ਕਿ ਡਾਕਟਰ ਉਸ ਤੋਂ ਅੱਗੇ ਕੀ ਕਹਿ ਸਕਦੇ, ਮਤਲਬ ਕਰ ਸਕਦੇ?
ਡਾਕਟਰ ਇਸ ਵਜ੍ਹਾ ਤੋਂ ਨਹੀਂ ਲਾਜਵਾਬ ਨਹੀਂ ਹੁੰਦੇ, ਅਗਰ ਇਹ ਉਹ ਹੋਵੇ ਤੇ ਫਿਰ ਡਾਕਟਰ ਡਿਕਲੇਅਰ ਕਰ ਦੇਣ। ਇਹਦੇ ਵਿੱਚ ਇਹ ਹੁੰਦਾ ਕਿ ਤੁਹਾਡਾ ਸਾਹ ਨਹੀਂ ਆ ਰਿਹਾ ਹੁੰਦਾ, ਲੇਕਿਨ ਇਹ ਕਿ ਤੁਹਾਡੇ ਦਿਲ ਔਰ ਬਾਕੀ ਜਿਹੜੇ ਜਿਸਮ ਦੇ ਉਹ ਔਜ਼ਾਰ ਨੇ, ਉਹ ਚੱਲਦੇ ਹੁੰਦੇ ਨੇ।
ਅੱਛਾ।
ਤੇ ਉਹ ਇਹ ਇੱਕ ਐਸੀ ਚੀਜ਼ ਹੈ ਕਿ ਜਿੰਨੀ ਦੇਰ ਤੱਕ ਤੁਹਾਡਾ ਦਿਲ ਨਹੀਂ ਬੰਦ ਹੁੰਦਾ, ਤੁਸੀਂ ਤੁਹਾਡੇ ਅੱਖਾਂ ਦੀ ਪੇਸ਼ੈਂਟ ਨੂੰ ਜਦੋਂ ਡਿਕਲੇਅਰ ਕਰਦੇ ਨੇ ਚੈੱਕ ਕਰਨ ਵਾਸਤੇ ਕਿ ਪੇਸ਼ੈਂਟ ਡੈੱਡ ਹੋ ਗਿਆ ਕਿ ਨਹੀਂ, ਤੇ ਸਭ ਤੋਂ ਪਹਿਲੇ ਉਹਦੀ ਹਾਰਟ ਬੀਟ ਚੈੱਕ ਕੀਤੀ ਜਾਂਦੀ, ਫਿਰ ਉਹਦੀ ਅੱਖਾਂ ਦੇ ਅੰਦਰ ਉਹਦੀਆਂ ਪੁਤਲੀਆਂ ਚੈੱਕ ਕੀਤੀਆਂ ਜਾਂਦੀਆਂ ਨੇ।
ਅੱਛਾ।
ਅਗਰ ਉਹਨੂੰ ਲਾਈਟ ਦਾ ਰਿਫਲੈਕਸ਼ਨ ਦੋ ਤੇ ਸਾਡੀ ਅੱਖ ਦੀ ਪੁਤਲੀ ਬੰਦ ਹੁੰਦੀ ਹੈ, ਖੁੱਲਦੀ ਹੈ, ਬੰਦ ਹੁੰਦੀ ਹੈ, ਖੁੱਲਦੀ ਹੈ।
ਹੂੰ ਜਾਂ ਹਿਲਦਾ ਹੋਵੇ ਅੰਦਰੋਂ?
ਜਿਹੜਾ ਬੰਦਾ ਨਹੀਂ ਨਹੀਂ ਹਿਲਦੀ ਨਹੀਂ, ਜਿਹੜਾ ਪੇਸ਼ੈਂਟ ਸ਼ੌਕ 'ਚ ਚੱਲ ਜੇ ਉਹਦੀ ਇੰਜ ਸਾਨੂੰ ਮਹਿਸੂਸ ਨਹੀਂ ਹੋਏਗੀ, ਉਹਦੀ ਅੱਖ ਖੋਲ ਕੇ ਵੇਖਣੀ ਪੈਂਦੀ ਹੈ ਤੇ ਉਹ ਉਹ ਬਿਲਕੁਲ ਸਾਕਤਾ ਹੋ ਜਾਂਦੀਆਂ ਨੇ।
ਹਾਂ। ਠੀਕ ਹੈ।
ਠੀਕ ਹੈ, ਇਹ ਚੀਜ਼ਾਂ ਹੁੰਦੀਆਂ, ਜਿੰਨੀ ਦੇਰ ਇਹ ਚੀਜ਼ਾਂ ਡਿਕਲੇਅਰ ਨਾ ਹੋਣ, ਉਨੀ ਦੇਰ ਤੁਸੀਂ ਪੇਸ਼ੈਂਟ ਨਹੀਂ ਡਿਕਲੇਅਰ ਕਰ ਸਕਦੇ ਕਿ। ਲੇਕਿਨ ਇਹ ਚੀਜ਼ ਹੈ ਕਿ ਕਈ ਦਫਾ ਐਸਾ ਹੁੰਦਾ ਹੈ ਕਿ ਮਸਨੂਈ, ਜਿਹਨੂੰ ਵੈਂਟੀਲੇਟਰ ਕਿਹਾ ਜਾਂਦਾ, ਮਸਨੂਈ ਸਾਂਸ ਦੇਣ ਨਾਲ, ਬਾਹਰੋਂ ਆਕਸੀਜਨ ਦੇਣ ਨਾਲ ਪੇਸ਼ੈਂਟ ਦੇ ਉਹ ਰਿਵਰਟ ਹੋ ਜਾਂਦਾ ਹੈ, ਚੱਲ ਰਿਕਵਰ ਹੋ ਜਾਂਦਾ, ਚੱਲਣਾ ਸ਼ੁਰੂ ਹੋ ਜਾਂਦੀ ਉਹਦਾ ਸਾਂਸ ਜਿਹੜਾ ਮਤਲਬ ਆਪ ਆਪਣੇ ਆਪ ਲੈਣਾ ਸ਼ੁਰੂ ਕਰ।
ਰਿਕਵਰ ਹੋ ਸਕਦਾ ਹੈ। ਹੂੰ।
ਜਦੋਂ ਮਰੀਜ਼ ਆਪਣੇ ਆਪ ਵੀ ਸਾਂਸ ਲੈਣਾ ਸ਼ੁਰੂ ਕਰਦੇ, ਫਿਰ ਵੀ ਕਮ ਅਜ਼ ਕਮ ਉਹਨੂੰ ਬਾਰਾਂ ਘੰਟੇ ਜਾਂ ਅੱਠ ਘੰਟੇ ਉਹਨੂੰ ਵੈਂਟ ਤੇ ਰਹਿਣਾ ਪੈਂਦਾ। ਫਿਰ ਉਹਦੇ ਮੋਡ ਹੁੰਦੇ ਨੇ ਤਿੰਨ ਚਾਰ, ਉਸ ਮੋਡ ਤੋਂ ਫਿਰ ਉਹ ਮਰੀਜ਼ ਨੂੰ ਥੱਲੇ ਲੈ ਆਈਦਾ, ਫਿਰ ਸਪੌਂਟੇਨੀਅਸ ਮੋਡ ਦੇ ਉੱਤੇ ਵੈਂਟੀਲੇਟਰ ਨੂੰ ਛੱਡ ਦਈਦਾ ਕਿ ਸਪੌਂਟੇਨੀਅਸ ਮਸ਼ੀਨ ਤੇ ਚੱਲਦੀ ਪਈ ਹੈ ਪਰ ਮਰੀਜ਼ ਸਾਹ ਆਪਣੇ ਰਹਿਣ ਦਿਆ, ਲੇਕਿਨ ਬੇਸਿਕਲੀ ਉਹਨੂੰ ਆਕਸੀਜਨ ਜਿਹੜੀ ਆ ਸਾਂਸ ਉਹਦੇ ਜ਼ਰੀਏ ਜਾਂਦੀ ਹੁੰਦੀ ਹੈ।
ਅੱਛਾ। ਅੱਛਾ, ਮਤਲਬ ਕਿ ਉਹਨੂੰ ਆਸਤਾ ਆਸਤਾ ਘੱਟ ਕਰਦੇ ਜਾਂਦੇ ਨੇ।
ਕਿਉਂਕਿ ਇਹਦੇ ਤਿੰਨ ਹੀ ਵੈਂਟ ਦੇ ਮੋਡ ਹੁੰਦੇ ਨੇ, ਜਿਹਦੇ ਵਿੱਚ ਸਭ ਤੋਂ ਜਿਹੜਾ S I M V mode ਹੁੰਦਾ ਹੈ, ਇੱਕ ਸਪੌਂਟੇਨੀਅਸ ਮੋਡ ਹੁੰਦਾ, ਇੱਕ ਹੁਣ ਇੱਕ ਹੋਰ ਆ, ਉਹ ਮੇਰੇ ਹੁਣ ਜ਼ਿਹਨ 'ਚ ਨਹੀਂ ਆ ਰਿਹਾ। ਤੇ ਉਹ ਬੇਸਿਕਲੀ ਮਸ਼ੀਨ ਤੇ ਪਾਉਂਦਾ ਹੈ ਕਿ ਅਗਰ ਅਸੀਂ ਕਿਸੇ ਨੂੰ ਮਸਨੂਈ ਤਰੀਕੇ ਨਾਲ ਸਾਂਸ ਦੇਂਦੇ ਆ ਚੌਵੀ ਘੰਟੇ ਤੇ ਉੱਥੇ ਬਹਿ ਕੇ ਆਬਜ਼ਰਵ ਨਹੀਂ ਨਾ ਹੁੰਦਾ ਹੈ, ਕਿਉਂਕਿ ਇੱਕ ਪੇਸ਼ੈਂਟ ਨਹੀਂ ਹੁੰਦਾ ਆਈਸੀਯੂ 'ਚ, ਹੋਰ ਵੀ ਪੇਸ਼ੈਂਟ ਹੁੰਦੇ ਨੇ।
ਬਿਲਕੁਲ। ਬਿਲਕੁਲ।
ਮਸ਼ੀਨ ਤੇ ਪਾਉਣ ਦਾ ਮਕਸਦ ਹੈ ਮਸ਼ੀਨ ਦੇ ਉੱਤੇ ਇੱਕ ਮੋਡ ਸੈੱਟ ਕਰ ਦਿੱਤਾ ਜਾਂਦਾ ਤੇ ਮੋਡ ਫਿਰ ਉਸ ਹਿਸਾਬ ਨਾਲ ਉਹਦੇ ਬਾਡੀ ਦਾ, ਉਹਦਾ weight, ਹਰ ਚੀਜ਼ ਦੇ ਹਿਸਾਬ ਨਾਲ ਉਹਨੂੰ ਆਕਸੀਜਨ ਪ੍ਰੋਵਾਈਡ ਕਰਦਾ।
ਅੱਛਾ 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 ਅੱਛਾ।
ਇਸ ਕਰਕੇ ਵੈਂਟੀਲੇਟਰ ਤੇ ਪਾਇਆ ਜਾਂਦਾ, ਇਸ ਵਜ੍ਹਾ ਤੋਂ ਉਹਨੂੰ ਵੈਂਟ ਕਿਹਾ ਜਾਂਦਾ। ਬਾਕੀ ਇਹੀ ਦੁਆ ਕਰਨੇ ਕਿਉਂਕਿ ਛੋਟੇ ਛੋਟੇ ਉਹਦੇ ਦੋ ਬੱਚੇ ਨੇ, ਦੋ ਛੋਟੇ ਛੋਟੇ ਬੱਚੇ ਨੇ, ਘਰ ਪਰਿਵਾਰ ਸਾਰਾ ਉਹਨਾਂ ਦੇ ਸਿਰ ਦੇ ਉੱਤੇ ਹੈ ਤੇ ਉਹਨਾਂ ਦੀ ਫੈਮਿਲੀ ਵਾਕਈ ਹੀ ਇਸ ਟਾਈਮ ਜਿਹੜੇ ਹਾਲਾਤ ਚ ਗੁਜ਼ਰਨ ਡਈ ਹੈ ਨਾ, ਉਹ ਰੱਬ ਹੀ ਜਾਣਦਾ ਵਾ।
ਅੱਛਾ, ਮਤਲਬ ਕਿ ਹਾਂ, ਉਹ ਹਾਂ, ਉਹਨਾਂ ਦੇ ਵਾਕਈ ਯਾਰ। ਅੱਛਾ, ਵੈਸੇ ਨਾ ਮੈਂ ਇੱਕ ਚੀਜ਼ ਕਹਿਣਾ ਵਾਂ ਕਿ ਰੋਡ ਦੇ ਉੱਤੇ ਨਾ ਸਮ ਟਾਈਮ ਇਸ ਤਰ੍ਹਾਂ ਹੁੰਦਾ ਹੈ ਕਿ ਵਾਕਈ ਜਿਹੜੇ ਖੁੱਲੇ ਜਾਂ ਮੈਂ ਤੇ ਇਸ ਚੀਜ਼ ਦੇ ਹੱਕ ਦੇ ਵਿੱਚ ਨਹੀਂ ਹੈ ਕਿ ਕਈ ਜਿਹੜੇ ਜਾਨਵਰ ਆ, ਪਸ਼ੂ ਵਗੈਰਾ, ਕਈ ਬੱਕਰੀਆਂ ਦੇ ਰੇਵੜ ਲੈ ਕੇ ਜਾ ਰਹੇ ਨੇ, ਠੀਕ ਹੈ, ਇਹਨਾਂ ਨੂੰ ਕਮ ਸੇ ਕਮ ਜਿੱਥੇ ਟ੍ਰੈਫਿਕ ਦਾ ਆਮਦੋ ਰਫਤ ਹੈ ਨਾ, ਕਿ ਜਿੱਥੇ ਟ੍ਰੈਫਿਕ ਜਾਂਦੀ ਹੈ, ਕਮ ਸੇ ਕਮ ਉਸ ਏਰੀਏ ਦੇ ਵਿੱਚ ਇਹਨਾਂ ਨੂੰ ਖੁੱਲਿਆ ਨਹੀਂ ਛੱਡਣਾ ਚਾਹੀਦਾ।
ਬਾਉਂਡਰੀਜ਼ ਉਂਝ ਹੋਣੀਆਂ ਚਾਹੀਦੀਆਂ ਨੇ।
ਹੁਣ ਸਮ ਟਾਈਮ ਕੀ ਕਰ ਰਹੇ ਆ ਨਾ, ਉਹ ਸਾਡੇ ਵੀ ਇੱਥੇ ਲੋਕ ਜਿਹੜੇ ਨੇ ਉਹ ਮੱਝਾਂ ਦੇ ਰੇਵੜ ਪੂਰਾ ਦਾ ਪੂਰਾ, ਮਤਲਬ ਕਿ ਬੱਕਰੀਆਂ ਦਾ ਰੇਵੜ ਲੈ ਕੇ ਜਾ ਰਹੇ ਹੁੰਦੇ ਨੇ, ਜਾਂ ਕਿਸ ਟਾਈਮ ਇਸ ਤਰ੍ਹਾਂ ਹੁੰਦਾ ਕਿ ਬੰਦਾ ਆਪਣੇ ਧਿਆਨ ਨਾਲ, ਕਿਉਂਕਿ ਮੋਟਰਸਾਈਕਲ ਤੇ ਜਾ ਰਿਹਾ ਨਾ, ਆਪਣੇ ਧਿਆਨ ਨਾਲ ਬੰਦਾ ਜਾ ਰਿਹਾ ਹੁੰਦਾ, ਯਕਦਮ ਕੀ ਹੈ ਕਿ ਇੱਧਰੋਂ ਫਸਲਾਂ ਚੋਂ ਜਾਂ ਕੁੱਤਾ ਨਿਕਲ ਆਉਂਦਾ ਹੈ ਜਾਂ ਗਿੱਦੜ ਨਿਕਲ ਆਉਂਦਾ ਜਾਂ ਕੋਈ ਹੋਰ ਪਸ਼ੂ ਨਿਕਲਦਾ, ਜਦੋਂ ਉਹਦੇ ਜਾ ਕੇ ਵੱਜਦੇ ਆ ਨਾ, ਠੀਕ ਹੈ, ਤੇ ਫਿਰ ਅਲ- ਨਹੀਂ, ਮੌਕੇ ਤੇ ਬੰਦੇ ਕੋਲ ਬ੍ਰੇਕ ਲੱਗਦੀ ਹੀ ਨਹੀਂ ਹੈ।
ਵੀ ਬੰਦਾ ਬੇਸਾਖਤਾ ਹੀ ਡਿੱਗਦਾ। ਲੱਗਦੀ ਨਹੀਂ ਬਿਲਕੁਲ।
ਹੁਣ ਇੱਥੇ ਵੀ ਅਗਰ ਮੇਰੇ ਹਿਸਾਬ ਨਾਲ ਨੁਕਸਾਨ ਥੋੜਾ ਹੋ ਸਕਦਾ ਸੀ ਕਿ ਜਿਵੇਂ ਉਹਨਾਂ ਨੇ ਮਸਲ ਕਿ ਵੇਖਿਆ ਨਾ ਪਸ਼ੂ ਲੜਦੇ, ਤੇ ਮਸਲ ਉਹਨਾਂ ਦੀ ਸਪੀਡ ਹੋਣੀ ਹੈ, ਸਪੀਡ ਤੇਜ਼ ਹੋਣੀ, ਤੇ ਯਕਦਮ ਹੋ ਕੇ ਜਾਨਵਰ ਆ ਕੇ ਉਹਨੂੰ ਨਹੀਂ ਪਤਾ ਚੱ- ਚੱਲਿਆ ਹੋਣਾ, ਠੀਕ ਹੈ। ਫਿਰ ਉਹਨਾਂ ਨੇ ਮਤਲਬ ਕਿ ਉਹਨਾਂ 'ਚ ਵੱਜਣ ਤੋਂ ਬਜਾਏ ਉਹਨਾਂ ਨੇ ਕਿਹਾ ਮੈਂ ਸਾਈਡ ਤੋਂ ਮਤਲਬ ਕਿ ਕੱਢਣ ਦੀ ਕੋਸ਼ਿਸ਼ ਕਰਾਂ, ਅੱਗੋਂ ਵੱਜਦਾ, ਫਿਰ ਜ਼ਿਆਦਾ ਨੁਕਸਾਨ ਹੋਇਆ ਹੈ।
ਲੇਕਿਨ ਉਹ ਗੱਡੀ ਦੂਸਰੀ ਨਾਲ ਜ਼ਿਆਦਾ ਇੰਜਰੀ ਤਦ ਹੋਈ ਹੈ ਕਿ ਉਹ ਦੂਸਰੀ ਚੀਜ਼ ਨੇ ਆ ਕੇ ਉਹਨਾਂ ਨੂੰ ਹਿੱਟ ਕੀਤਾ ਵਾ।
ਠੀਕ ਹੈ। ਓਏ ਹੋਏ ਹੋਏ।
ਬਾਕੀ ਇਹ ਹੈ ਕਿ ਸਾਰੇ ਭੈਣ ਭਰਾ ਦੁਆ ਕਰੋ, ਕਿਉਂਕਿ ਇੱਕ ਬਹੁਤ ਹੀ ਪਿਆਰਾ ਨੌਜਵਾਨ ਸਿੰਗਰ, ਸਾਡਾ punjabi ਭਰਾ, ਜਿਹੜਾ ਕਿ ਇਸ ਟਾਈਮ ਬਹੁਤ ਹੀ ਕਸ਼ਮਕਸ਼ ਦੀ ਹਾਲਤ ਵਿੱਚ ਹੈ।
ਹਾਂ। ਠੀਕ ਹੈ, ਸ਼ੌਕ।
ਤੇ ਹਰ ਬੰਦਾ ਦੁਆ ਕਰੇ, ਹਰ ਬੰਦਾ ਦੁਆ ਕਰੇ, ਕਿਉਂਕਿ ਕੋਈ ਨਹੀਂ ਪਤਾ ਹੈ ਕਿ ਕਿਹਦੀ ਜਿਹੜੀ ਦੁਆ ਹੈ ਉਹ ਰੱਬ ਨੇ ਕਬੂਲ ਕਰ ਲੈਣੀ ਹੈ।
ਹਾਂ, ਬਿਲਕੁਲ ਬਿਲਕੁਲ, ਕਿਉਂਕਿ ਰੱਬ ਦੇ ਘਰ ਦੇਰ ਅੰਧੇਰ ਕੋਈ ਨਹੀਂ ਹੈ, ਠੀਕ ਹੈ, ਤੇ ਰੱਬ ਸੁਣਦਾ, ਹਰ ਇੱਕ ਦੀ ਸੁਣਦਾ ਹੈ, ਠੀਕ ਹੈ।
ਅੰਧੇਰ ਬਿਲਕੁਲ।
ਜੋ ਜੋ ਵੀ ਭੈਣ ਭਰਾ ਵੇਖਣ ਦੇ ਨੇ ਵੀਡੀਓ, ਹਰ ਬੰਦਾ ਅਰਦਾਸ ਕਰੇ, ਠੀਕ ਹੈ, ਤੇ ਇਨਸ਼ਾਅੱਲਾ ਤਾਲਾ, ਕਿਉਂਕਿ ਸਾਨੂੰ ਇਹ ਪਤਾ ਹੈ ਕਿ ਸਾਡੀਆਂ ਦੁਆਵਾਂ ਰੰਗ ਲਿਆਉਣਗੀਆਂ, ਠੀਕ ਹੈ, ਤੇ ਇਨਸ਼ਾਅੱਲਾ ਤਾਲਾ ਸਾਡਾ ਭਰਾ ਫਿਰ ਸਾਡੇ ਵਿੱਚ ਉਵੇਂ ਹੀ ਹੱਸੇ ਵਸੇਗਾ, ਉਵੇਂ ਹੀ ਗਾਏਗਾ, ਠੀਕ ਹੈ।
ਬਾਕੀ ਇਹ ਕਿ ਦਿਲੋਂ ਹਰ ਬੰਦਾ ਦੁਆ ਕਰੇ। ਬਿਲਕੁਲ, ਇਨਸ਼ਾਅੱਲਾ ਇਨਸ਼ਾਅੱਲਾ।
ਤੇ ਬਾਕੀ ਤੁਹਾਡੇ ਕੇ ਵਿੱਚ
ਵੇਖ ਵੇਖਿਆ ਜਾਂਦਾ ਕਿ ਕਹਿੰਦੇ ਬਹੁਤ ਪੋਜ਼ਿਟਿਵ ਬੰਦਾ, ਹਰ ਬੰਦੇ ਨਾਲ ਨਰ ਬੰਦਾ, ਹਰ ਬੰਦੇ ਨਾਲ ਉੱਠਣ ਬਹਿਣ ਵਾਲਾ ਤੇ ਹਰ ਬੰਦੇ ਨਾਲ ਪੋਜ਼ਿਟਿਵ ਰਹਿਣ ਵਾਲਾ ਬੰਦਾ।
ਹਾਂ, ਨਰ ਬੰਦਾ ਹੈ।
ਜਿਵੇਂ ਅਸੀਂ ਮਨਕੀਰਤ ਔਲਖ ਦੀ ਵੀਡੀਓ ਵੇਖੀ ਸੀ, ਉਹਨੇ ਕਿਹਾ ਕਿ ਮੇਰੇ ਨਾਲ ਪੰਦਰਾਂ ਦਿਨ ਉੱਥੇ ਟੋਰਾਂਟੋ ਰਿਹਾ, ਲੇਕਿਨ ਇਹ ਕਿ ਬਹੁਤ ਪੋਜ਼ਿਟਿਵ ਵਾਈਬ ਇਸ ਬੰਦੇ ਦੀ ਹੈ, ਬਹੁਤ ਅੱਛਾ ਤੇ ਬਹੁਤ ਨੇਕ ਤੇ ਬੀਬਾ ਬੰਦਾ ਹੈ।
ਹਾਏ ਹਾਏ, ਟੋਰਾਂਟੋ ਰਿਹਾ। ਬਿਲਕੁਲ। ਅੱਛਾ ਦੇਖੋ, ਅੱਜ ਤੱਕ ਇਹਨਾਂ ਦੀ ਕੋਈ ਕੰਟਰੋਵਰਸੀ ਨਹੀਂ ਵੇਖੀ, ਠੀਕ ਹੈ।
ਨਹੀਂ ਸੁਣੀ, ਬਿਲਕੁਲ ਨਹੀਂ।
ਡੀਐਸਪੀ ਦੇ ਰੈਂਕ ਦੇ ਉੱਤੇ ਸੀਗੇ, ਦੇਖੋ ਨਾਲ ਆਪਣਾ ਅਹ, ਆਪਣੇ ਦੇਸ਼ ਵਾਸਤੇ ਵੀ ਕੰਮ ਕਰਨ ਦੇ ਨੇ, ਇੱਕ ਸਰਕਾਰੀ ਮਹਿਕਮੇ ਦੇ ਵਿੱਚ ਡੀਐਸਪੀ ਵੀ ਸੀਗੇ ਤੇ ਇੱਕ ਨਾਲ ਆਪਣਾ ਮਤਲਬ ਕਿ ਸਿੰਗਿੰਗ ਦਾ ਸ਼ੌਕ ਵੀ ਸੀ।
ਹਾਂ, ਵੇਖ ਲਓ। ਸਿੰਗਿੰਗ ਦਾ।
ਅੱਛਾ, ਸਿੰਗਿੰਗ ਦਾ ਸ਼ੌਕ ਤੇ ਨਾਲ ਵੀ ਰਾਈਡਿੰਗ ਦਾ ਸ਼ੌਕ ਵੀ ਹੈ।
ਅੱਛਾ ਵੇਖੋ, ਮੈਂ ਨਾ ਜਦੋਂ ਫਸਟ ਟਾਈਮ ਇਹਨਾਂ ਨੂੰ, ਮੈਨੂੰ ਨਹੀਂ ਸੀ ਪਤਾ ਹੈ ਕਿ ਇਹ ਜਿਹੜੇ ਨੇ ਡੀਐਸਪੀ ਨੇ। ਜਦੋਂ ਫ- ਗਾਣੇ ਤੇ ਅਸੀਂ ਇਹਨਾਂ ਦੇ ਬਥੇਰੇ ਸੁਣੇ ਸੀ, ਉਹ ਜਿਹੜਾ ਮੇਰੀ ਰੂਹ ਦੇ ਪਰੋਨਿਆ, ਸਭ ਤੋਂ ਪਹਿਲੇ ਮੈਂ ਇਹਨਾਂ ਦਾ ਉਹ ਗਾਣਾ ਸੁਣਿਆ ਸੀ।
ਹਾਂ, ਮੇਰੇ ਰੂਹ ਤੇ ਪਰੋਣਿਆ।
ਤੇ ਉਸ ਤੋਂ ਬਾਅਦ ਜਦੋਂ ਮੈਨੂੰ ਪਤਾ ਚੱਲਿਆ ਨਾ ਕਿ ਬੰਦਾ ਡੀਐਸਪੀ ਆ, ਪੁਲਿਸ ਵਿੱਚ ਹੈ, ਤੇ ਬੜਾ ਮੈਨੂੰ ਨਾ ਇੱਕ ਚੀਜ਼ ਦੀ ਹੈਰਤ ਹੋਈ ਕਿ ਇਹ ਮਤਲਬ ਬਹੁਤ ਘੱਟ ਬੰਦਿਆਂ ਨੂੰ ਇਸ ਚੀਜ਼ ਦਾ ਸ਼ੌਕ ਹੁੰਦਾ ਕਿ ਜਿਹੜਾ ਇੱਕ ਗੌਰਮੈਂਟ ਦੀ ਜੌਬ ਦੇ ਵਿੱਚ ਐਜ਼ ਅ ਪੁਲਿਸ ਦੇ ਤੌਰ ਤੇ ਕੰਮ ਕਰਨ ਦੇ ਤੇ ਦੂਸਰੀ ਤਰਫ ਉਹਨਾਂ ਨੂੰ ਸਿੰਗਿੰਗ ਦਾ ਸ਼ੌਕ ਹੈ।
ਬਿਲਕੁਲ
ਤੇ ਮੈਨੂੰ ਬੜੀ ਦਿਲੋਂ ਖੁਸ਼ੀ ਮਹਿਸੂਸ ਹੋਈ ਕਿ ਵਾਕਈ ਬਈ ਬੰਦੇ ਦਾ ਜਿਹੜਾ ਸ਼ੌਕ ਹੈ ਨਾ, ਤੁਸੀਂ ਭਾਵੇਂ ਜਿਹੜੀ ਮਰਜ਼ੀ ਨੌਕਰੀ, ਜਿਹੜੀ ਮਰਜ਼ੀ ਮਹਿਕਮੇ 'ਚ ਕਰ ਲਓ, ਸ਼ੌਕ ਜਿਹੜਾ ਬੰਦੇ ਦਾ ਕੋਈ ਮੁੱਲ ਨਹੀਂ ਹੁੰਦਾ ਹੈ।
ਬਿਲਕੁਲ, ਸ਼ੌਕ ਦਾ ਕੋਈ ਮੁੱਲ ਨਹੀਂ ਹੁੰਦਾ, ਠੀਕ ਹੈ। ਬਾਕੀ ਇੱਕ ਦਫਾ ਫਿਰ ਸਾਰਿਆਂ ਨੂੰ ਕਹਿੰਦੇ ਹਾਂ, ਅਰਦਾਸ ਕਰੋ, ਜ਼ਿਆਦਾ ਤੋਂ ਜ਼ਿਆਦਾ ਅਰਦਾਸ ਕਰੋ, ਕਿਉਂਕਿ ਹੋਣਾ ਮੌਜਜ਼ਾ ਜੇ, ਕਿਉਂਕਿ ਜਿੰਨੀਆਂ ਕਿ ਆਪਾਂ ਵੀਡੀਓ ਦੇਖ ਲਈਆਂ ਨੇ, ਜਿੰਨਾ ਕਿ ਡਾਕਟਰ, ਕਿਉਂਕਿ ਡਾਕਟਰ ਹੈ ਨਾ, ਡਾਕਟਰ ਡਾਕਟਰ ਨੂੰ ਆਲਮੋਸਟ ਪਤਾ ਚੱਲ ਜਾਂਦਾ ਹੈ।
ਬਿਲਕੁਲ, ਮੌਜਜ਼ਾ ਹੀ ਹੈ ਰੱਬ। ਡਾਕਟਰ ਇਹ ਨੇ ਕਿ ਮੋਸਟਲੀ ਜਿਹੜੇ ਉਹਨਾਂ ਦੇ ਨੀਅਰ ਅਬਾਊਟ ਜਿਹੜੇ ਉਹਨਾਂ ਦੇ ਰਿਲੇਟਿਵਸ ਨੇ ਜਾਂ ਜੋ ਉਹਨਾਂ ਦੇ ਜਿਹੜਾ ਬਹੁਤ ਹੀ ਪਰਸਨਲ ਜਿਹੜੇ ਉਹਨਾਂ ਦੇ ਹੋਣਗੇ, ਨਜ਼ਦੀਕ ਹੋਣਗੇ, ਉਹਨਾਂ ਨੂੰ ਡਾਕਟਰ ਲਈ ਡਾਕਟਰ ਹਰ ਚੀਜ਼ ਬਰੀਫਲੀ ਦੱਸ ਦਿੰਦੇ ਨੇ ਕਿ ਭਈ ਤੁਹਾਡੇ ਮਰੀਜ਼ ਦੀ ਇਹ ਕੰਡੀਸ਼ਨ ਹੈ, ਇਹ ਹਾਲਤ ਹੈ, ਇਹਦੇ ਵਿੱਚ ਇਹ ਵਾ, ਤਾਂ ਕਿ ਕੱਲ੍ਹ ਨੂੰ ਕੋਈ ਹੋਰ ਮਸਲਾ ਨਾ ਬਣੇ।
ਇਹ ਮਤਲਬ ਸਵੇਅਰ ਐਕਸੀਡੈਂਟ ਹੈ।
ਤੇ ਸਵੀਅਰ ਹੈ, ਬਹੁਤ ਸਵੀਅਰ ਨੇ। ਅੱਛਾ, ਕਿ ਉਹਦਾ ਨਾਮ ਹੈ, ਉਹਨਾਂ ਨੇ ਮਨਕੀਰਤ ਔਲਖ ਨੂੰ ਵੀ ਦੱਸ ਛੱਡਿਆ ਸੀ ਕਿ ਉਹਨਾਂ ਦੀ ਇਹ ਇੰਜਰੀਜ਼ ਹੋਈਆਂ ਨੇ, ਤੇ ਜਿਹੜੀਆਂ ਇੰਜਰੀਜ਼ ਉਹ ਦੱਸਦੇ ਨੇ ਬਹੁਤ ਹੀ ਮੇਜਰ ਨੇ, ਕੋਈ ਆਮ ਇੰਜਰੀਜ਼ ਨਹੀਂ ਨੇ।
ਹਾਂ, ਓਏ ਹੋਏ ਹੋਏ। ਬਾਕੀ ਅਰਦਾਸ ਕਰੋ, ਮਿਲਦੇ ਹਾਂ ਅਗਲੀ ਵੀਡੀਓ 'ਚ, ਆਪਣਾ ਖਿਆਲ ਰੱਖੋ।
ਰੱਬ ਰਾਖਾ।